ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ।
ਮੇਰਾ ਨਾਮ ਜੀ ਰਵਿੰਦਰ ਸਿੰਘ ਹੈ। ਮੈਂ ਪੰਜਾਬ roadways Punbus P R T C contract worker union Bathinda depot ਤੋਂ ਪ੍ਰਧਾਨ ਹੈ ਜੀ। ਜਿਹੜਾ ਅੱਜ ਦਾ ਸਾਡਾ ਪ੍ਰੋਟੈਸਟ ਹੈ, ਅੱਜ ਪੰਦਰਾਂ, ਕੱਲ੍ਹ ਨੂੰ ਪੰਦਰਾਂ ਅਗਸਤ ਹੈ ਤੇ ਅੱਜ ਚੌਦਾਂ ਅਗਸਤ ਨੂੰ ਅਸੀਂ ਹੜਤਾਲ ਤੇ ਗਏ ਹਾਂ, ਕਿਉਂਕਿ ਸਾਰਾ ਦੇਸ਼ ਕੱਲ੍ਹ ਨੂੰ ਆਜ਼ਾਦੀ ਦਿਵਸ ਵੱਲੋਂ ਪੰਦਰਾਂ ਅਗਸਤ ਮਨਾਏਗਾ, ਪਰ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੇ ਮੁਲਾਜ਼ਮ ਹੈ ਉਹ ਬਿਲਕੁਲ ਗੁਲਾਮ ਹੈ ਇਹ ਸਰਕਾਰਾਂ ਦੇ। ਤਾਂ ਜਿਸ ਕਰਕੇ ਅਸੀਂ ਕੱਲ੍ਹ ਦਾ ਜਿਹੜਾ ਦਿਨ ਹੈ ਉਹ ਗੁਲਾਮੀ ਦਿਵਸ ਵਜੋਂ ਮਨਾਵਾਂਗੇ, ਕਿਉਂਕਿ ਜਿਹੜੇ ਸਾਡੇ ਸਾਥੀ ਉਹ ਬੜੇ ਲੰਮੇ ਸਮੇਂ ਤੋਂ ਤਸ਼ੱਦਦ ਝੱਲਦੇ ਆ ਰਹੇ ਹੈ। ਤਕਰੀਬਨ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਮੁਲਾਜ਼ਮਾਂ ਨੂੰ ਹੋ ਗਏ ਇਸ ਅਦਾਰੇ ਵਿੱਚ ਭਰਤੀ ਹੋਇਆਂ ਨੂੰ, ਤੇ ਪਰ ਉਹਨਾਂ ਨੂੰ ਹਜੇ ਤੱਕ ਰੈਗੂਲਰ ਨਹੀਂ ਕੀਤਾ ਗਿਆ, ਨਾ ਹੀ ਉਹਨਾਂ ਨੂੰ ਕੋਈ ਤਨਖਾਹ ਵਾਧਾ ਕੋਈ ਦਿੱਤਾ ਗਿਆ। ਬਹੁਤ ਹੀ ਨਿਗੂਣੀਆਂ ਤਨਖਾਹਾਂ ਤੇ ਜਿਹੜਾ ਸਾਡੇ ਵਰਕਰਾਂ ਦਾ ਸ਼ੋਸ਼ਣ ਬੜੇ ਲੰਮੇ ਸਮੇਂ ਤੋਂ ਕੀਤਾ ਜਾਂਦਾ ਹੈਗਾ। ਤਾਂ ਅਸੀਂ ਗੁਲਾਮੀ ਦਿਵਸ ਵੱਲੋਂ ਜਿਹੜਾ ਕੱਲ੍ਹ ਦਾ ਦਿਨ ਮਨਾਉਣ ਲਈ ਅੱਜ ਤੋਂ ਅੱਜ ਹੜਤਾਲ ਤੇ ਗਏ ਆ, ਕਿਉਂਕਿ ਕੱਲ੍ਹ ਸਾਡੀ ਟਰਾਂਸਪੋਰਟ ਮੰਤਰੀ ਅਤੇ ਸੈਕਟਰੀ ਨਾਲ ਮੀਟਿੰਗ ਸੀ, ਜਿਹੜੀ ਕਿ ਬਿਲਕੁਲ ਬੇਸਿੱਟਾ ਨਿਕਲੀ ਹੈ। ਤਾਂ ਦਿੱਤੇ ਹੋਏ ਨੋਟਿਸਾਂ ਮੁਤਾਬਕ ਅਸੀਂ ਜਿਹੜਾ ਕ- ਅੱਜ ਪਹਿਲੇ ਟਾਈਮ ਤੋਂ ਜਿਹੜਾ ਅ, ਡਿਪੂ ਬੰਦ ਕਰਕੇ ਜਿਹੜੇ ਹੜਤਾਲ।
ਪੂਰੇ ਪੰਜਾਬ 'ਚ ਹੜਤਾਲ ਕੀਤੀ ਹੈ, ਕਿੰਨੇ ਕੁ ਰੂਟ ਪ੍ਰਭਾਵਿਤ ਹੋਏ ਆ?
ਬਿਲਕੁਲ ਜੀ, ਪੀਆਰਟੀਸੀ ਦੇ ਅ, ਅਤੇ ਰੋਡਵੇਜ਼ ਦੇ ਸਤਾਈ ਦੇ ਸਤਾਈ ਡਿਪੂ ਅੱਜ ਬਿਲਕੁਲ ਪ੍ਰੋਪਰ ਤੌਰ ਤੇ ਬੰਦ ਹੈ। ਜੇ ਗੱਲ ਕਰੀਏ ਬੱਸਾਂ ਦੀ ਤਾਂ ਸਿਰਫ ਜਿਹੜੇ ਰੈਗੂਲਰ ਮੁਲਾਜ਼ਮ ਹੈ ਉਹੀ ਬੱਸਾਂ ਚਲਾ ਰਹੇ ਹੈ, ਕੱਚਾ ਬੰਦਾ ਕੋਈ ਵੀ ਗੱਡੀ ਨਹੀਂ ਚਲਾ ਰਿਹਾ। ਤਾਂ ਸਿਰਫ ਦੋ ਤੋਂ ਤਿੰਨ ਪਰਸੈਂਟ ਮੁਲਾਜ਼ਮ ਹੈ ਜਿਹੜੇ, ਦੋ ਤੋਂ ਤਿੰਨ ਪਰਸੈਂਟ ਬੱਸਾਂ ਉਹ ਚੱਲ ਰਹੀਆਂ ਹੈਗੀਆਂ, ਬਾਕੀ ਸਾਰੇ ਰੂਟ ਜਿਹੜੇ ਉਹ ਫਿਲਹਾਲ ਬੰਦ ਹੈਗੇ। ਅਗਰ ਅੱਜ ਫਿਰ ਮੀਟਿੰਗ ਬੁਲਾਈ ਗਈ ਹੈ, ਅਗਰ ਗਿਆਰਾਂ ਵਜੇ ਮੀਟਿੰਗ 'ਚ ਕੋਈ ਸਹੀ ਫੈਸਲਾ ਨਾ ਕੀਤਾ ਗਿਆ ਤਾਂ ਜਿਹੜਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ, ਤੇ ਕੱਲ੍ਹ ਨੂੰ ਜਿੱਥੇ ਵੀ ਮੁੱਖ ਮੰਤਰੀ ਝੰਡਾ ਚੜ੍ਹਾਉਣ ਜਾਏਗਾ, ਅਸੀਂ ਕਾਲੇ ਚੋਲੇ ਪਾ ਕੇ ਤੇ ਕਾਲੇ ਝੰਡੇ ਲੈ ਕੇ ਉੱਥੇ ਜਾ ਕੇ ਤਿੱਖੇ ਸਵਾਲ ਕਰਾਂਗੇ ਕਿ ਜਿਹੜਾ ਭਗਵੰਤ ਮਾਨ ਅ, ਸੱਤਾ 'ਚ ਆਉਣ ਤੋਂ ਪਹਿਲਾਂ ਗੱਲਾਂ ਕਰਦਾ ਸੀ ਕਿ ਜਿਹੜਾ ਮੇਰਾ ਹਰਾ ਪੈਨ ਆਮ ਲੋਕਾਂ ਲਈ ਚੱਲੇਗਾ, ਤਾਂ ਉਹ ਸਿਰਫ ਕਾਰਪੋਰੇਟ ਘਰਾਣਿਆਂ ਲਈ ਚੱਲਿਆਗਾ, ਕੋਈ ਵੀ ਆਮ ਲੋਕਾਂ ਵਾਸਤੇ ਇਹ ਹਰਾ ਪੈਨ ਨਹੀਂ ਚੱਲਿਆ। ਜਿਹੜਾ ਹਰ ਵਰਗ ਵਰਗ ਅੱਜ ਉਹ ਧਰਨਿਆਂ ਤੇ ਹੈ। ਜੇ ਗੱਲ ਕਰੀਏ ਟੀਚਰਾਂ ਦੀ, ਉਹ ਵੀ ਅੱਜ ਹੜਤਾਲ ਤੇ ਹੈ। ਬਿਜਲੀ ਬੋਰਡ ਵੀ ਅ, ਜਿਹੜਾ ਹੜਤਾਲ ਤੇ, ਕੋਈ ਵੀ ਹਰ ਵਰਗ ਹੀ ਜਿਹੜੇ ਅੱਜ ਹੜਤਾਲ ਤੇ, ਕੋਈ ਵੀ ਵਰਗ ਇਹਨਾਂ ਤੋਂ ਸੰਤੁਸ਼ਟ ਨਹੀਂਗਾ।
ਮੈਂ ਜੀ ਹਰਵੰਸ ਸਿੰਘ ਭੋਲਾ, ਪੀਆਰਟੀਸੀ ਵਰਕਰ ਯੂਨੀਅਨ ਆਜ਼ਾਦ ਰਜਿਸਟਰ ਨੰਬਰ ਇਕੱਤੀ ਦਾ ਸੂਬਾ ਕਾਰਜਕਾਰੀ ਪ੍ਰਧਾਨ ਆ।
ਅੱਛਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਪ੍ਰਦਰਸ਼ਨ ਕਰ?
ਅਸੀਂ ਕਹਿਣਾ ਚਾਹੁੰਦਾ ਜੀ, ਅਸੀਂ ਕਾਫੀ ਲੰਮੇ ਸਮੇਂ ਤੋਂ, ਕਮ ਸੇ ਕਮ ਦੋ ਹਜ਼ਾਰ ਦੋ ਤੋਂ, ਦੋ ਹਜ਼ਾਰ ਤਿੰਨ ਤੋਂ ਆਊਟਸੋਰਸਿੰਗ ਰਾਹੀਂ ਪੀਆਰਟੀਸੀ ਦੇ ਵਿੱਚ ਭਰਤੀ ਹੋਏ ਆ। ਲਗਾਤਾਰ ਸਰਕਾਰਾਂ ਬਦਲਦੀਆਂ ਆ ਰਹੀਆਂ, ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਅੱਜ ਵੀ ਅਸੀਂ ਕੱਚੇ ਦੇ ਕੱਚੇ ਆ, ਪਰ ਇਹ ਜਿਹੜੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ, ਵਾਅਦੇ ਕਰਕੇ ਆਈ ਸੀ ਵੀ ਅਸੀਂ ਜਿਹੜਾ ਆਊਟਸੋਰਸਿੰਗ ਖਤਮ ਕਰਾਂਗੇ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਾਂਗੇ। ਵੀ ਮਾਨ ਸਾਹਿਬ ਇਹ ਕਹਿ ਰਹੇ ਸੀ ਵੀ ਅਸੀਂ ਕੱਚਾ ਨਾ ਹੀ ਖਤਮ ਕਰ ਦਿਆਂਗੇ।
ਜਿਹੜੇ ਵੀ ਕੱਚਾ ਵਰਕਰ ਕੋਈ ਵੀ ਨਹੀਂ ਰਹਿਣ ਦੇਵਾਂਗੇ। ਪਰ ਇਹਨਾਂ ਨੂੰ ਸਾਢੇ ਤਿੰਨ ਸਾਲ ਹੋ ਗਏ, ਪੌਣੇ ਚਾਰ ਸਾਲ ਦਾ ਸਮਾਂ ਹੋ ਗਿਆ, ਲਾਸਟ ਤੇ ਵਾਗੇ, ਪਰ ਅਜੇ ਤੱਕ ਸਾਨੂੰ ਕਿਸੇ ਨੂੰ ਵੀ ਪੱਕਾ ਨਹੀਂ ਕੀਤਾ। ਅਸੀਂ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਹਾਂ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਰੁਪਈਆ ਤਨਖਾਹ ਮਿਲਦੀ ਹੈ ਸਾਨੂੰ। ਪਰ ਇਹ ਅਸੀਂ ਧਰਨੇ ਮੁਜ਼ਾਹਰੇ ਕਰਦੇ ਹਾਂ, ਸਾਡੇ ਨਾਲ ਵਾਅਦੇ ਕਰਕੇ ਲਗਾਤਾਰ ਤਿੰਨ ਸਾਲ ਤੋਂ ਵਾਅਦੇ ਕਰਕੇ ਮੁੱਕਰਦੇ ਆ ਰਹੇ ਆ। ਹੁਣ ਪਰਸੋਂ ਮੀਟਿੰਗ ਹੋਈ ਤੇਰਾਂ ਤਰੀਕ ਦੀ, ਅਸੀਂ ਫੇਰ ਵੀ ਇਹਨਾਂ ਨੂੰ ਸਮਾਂ ਦੇ ਦਿੰਦੇ ਹਾਂ, ਰੱਖੜੀ ਦੇ ਵੀ ਟਾਈਮ ਦਿੱਤਾ ਇਹਨਾਂ ਨੂੰ। ਇਹ ਸਾਨੂੰ ਬਦਨਾਮ ਕਰਦੇ ਆ ਵੀ ਰੱਖੜੀ ਦੇ ਤਿਉਹਾਰਾਂ ਤੇ ਹੜਤਾਲ ਕਰਦੇ ਆ। ਸਾਡਾ ਕੋਈ ਸ਼ੌਂਕ ਨਹੀਂ ਹੈ ਜੀ ਹੜਤਾਲਾਂ ਕਰਨ ਦਾ, ਪਰ ਅਸੀਂ ਵੀਹ ਵੀਹ ਸਾਲ ਤੋਂ ਅੱਜ ਦੇ ਵੀ ਕੱਚੇ ਆ, ਇਸ ਕਰਕੇ ਸਾਨੂੰ ਮਜਬੂਰਨ ਹੈ ਜਿਹੜਾ ਇਹ ਹੜਤਾਲ ਕਰਨੀ ਪਈ ਹੈ। ਜਿਹੜੀ ਸਾਡੀ ਆਜ਼ਾਦ ਜਥੇਬੰਦੀ ਲੰਮੇ ਸਮੇਂ ਤੋਂ ਸੰਘਰਸ਼ ਕਰਦੀ ਆ ਰਹੀ ਹੈ, ਅੱਜ ਜਿਹੜੀ ਹੜਤਾਲ ਪੱਚੀ ਗਿਆਰਾਂ ਦੀ ਹੈ, ਇਹਦਾ ਅਸੀਂ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ। ਕੱਲ੍ਹ ਨੂੰ ਪੱਚੀ ਗਿਆਰਾਂ ਜਥੇਬੰਦੀ ਕਿਤੇ ਵੀ ਕੋਈ ਪ੍ਰੋਗਰਾਮ ਕਰਦੀ ਹੈ, ਪੰਦਰਾਂ ਅਗਸਤ ਦਾ ਵਿਰੋਧ ਕਰਨਾ, ਜਿੱਥੇ ਵੀ ਜਾਣਾ ਹੈ, ਅਸੀਂ ਇਹਨਾਂ ਦੇ ਨਾਲ ਆ ਜੀ। ਪੂਰੇ ਪੰਜਾਬ ਦੇ ਵਿੱਚ ਆਜ਼ਾਦ ਜਥੇਬੰਦੀ ਇਹਨਾਂ ਦਾ ਸਮਰਥਨ ਕਰਦੀ ਹੈ।